ਸਾਡੇ ਜੀ ਫਤਿਹਗੜ੍ਹ ਸਾਹਿਬ ਦੇ ਥਾਣੇ ਦੇ ਏਰੀਆ ਦੇ ਵਿੱਚ ਦਲੀਚੀ ਮੁਹੱਲਾ ਹੈ, ਉੱਥੇ ਸੀਰਤ ਮਹੰਤ ਹੋਣੀ ਰਹਿੰਦੇ ਨੇ। ਉਹਨਾਂ ਦੇ ਘਰੇ 15-16 ਤਰੀਕ ਦੀ ਦਰਮਿਆਨੀ ਰਾਤ ਨੂੰ ਚੋਰੀ ਹੋਈ ਸੀ। ਅਸੀਂ ਇਹਦਾ ਉਹ ਜਿਵੇਂ ਸਾਡੇ ਕੋਲ 16 ਨੂੰ ਆਏ ਸੀ, ਅਸੀਂ ਵੈਰੀਫਾਈ ਕਰਕੇ 97 ਨੰਬਰ FIR ਦਿੱਤੀ ਸੀ ਅਸੀਂ। ਉਹਨਾਂ ਨੇ ਬਾਈ ਨੇਮ FIR, ਉਹਨਾਂ ਕੋਲ ਪਹਿਲਾਂ ਇੱਕ ਬੰਦਾ ਪ੍ਰਦੀਪ ਕੁਮਾਰ ਉਹਨਾਂ ਕੋਲ ਕੰਮ ਕਰਦਾ ਸੀ, ਉਹਨਾਂ ਦੀ ਹੈਲਪ ਕੰਮ ਕਰਦਾ ਸੀ, ਉਹ ਕੰਮ ਛੱਡ ਗਿਆ ਸੀਗਾ ਤਾਂ ਉਹਨਾਂ ਨੂੰ ਉਹਦੇ 'ਤੇ ਸ਼ੱਕ ਸੀਗਾ, ਉਹਦੇ 'ਤੇ ਬਾਈ ਨੇਮ FIR ਹੋਈ ਸੀ। 97 ਨੰਬਰ FIR 331(4 ਤੇ 305 BNS ਤਹਿਤ ਹੋਈ ਸੀ। ਇਹਦੇ 'ਚ ਉੱਦਣ ਤੋਂ ਹੀ ਸਾਡੀਆਂ ਟੀਮਾਂ ਲੱਗੀਆਂ ਹੋਈਆਂ ਸੀ। ਇੰਸਪੈਕਟਰ ਮਨਪ੍ਰੀਤ ਹੋਣੀ, SHO Fatehgarh Sahib, ਇਹ ਤੇ ਇਹਨਾਂ ਦੀ ਟੀਮ ਨੇ ਬਹੁਤ ਮਿਹਨਤ ਕੀਤੀ। ਇਹਨਾਂ ਨੇ ਪ੍ਰਦੀਪ ਕੁਮਾਰ ਨੂੰ ਪਹਿਲਾਂ ਅਰੈਸਟ ਕਰ ਲਿਆ ਸੀ ਤੇ ਪ੍ਰਦੀਪ ਕੁਮਾਰ ਦਾ ਅਸੀਂ ਰਿਮਾਂਡ ਲੈ ਕੇ ਅੱਗੇ ਤਫਤੀਸ਼ 'ਚ ਗੱਲ ਸਾਹਮਣੇ ਆਈ ਸੀ ਕਿ ਇਹਨੇ ਜਿਹੜਾ ਸੋਨੇ ਦੇ ਗਹਿਣੇ ਤੇ ਜੋ ਚੋਰੀ ਕੀਤਾ ਹੈ, ਇਹਨੇ ਆਪਣੇ ਸਾਥੀ ਗੁਰਦੀਪ ਸਿੰਘ ਰਾਜਪੁਰੇ ਦਾ ਹੈਗਾ, ਉਹਦੇ ਕੋਲ ਇਹਨੇ ਰੱਖਿਆ ਹੋਇਆ। ਕੱਲ੍ਹ ਇਹਨਾਂ ਨੇ ਬਹੁਤ ਟੈਕਨੀਕਲੀ ਸਾਰੀ ਡਿਟੇਲਸ ਲੈ ਕੇ ਮਿਹਨਤ ਕਰਕੇ ਕੱਲ੍ਹ ਗੁਰਦੀਪ ਨੂੰ ਅਰੈਸਟ ਕੀਤਾ ਤੇ ਕੱਲ੍ਹ ਤੇ ਅੱਜ ਜਿਹੜੀ ਦਰਮਿਆਨੀ ਰਾਤ 'ਚ ਇਹਨਾਂ ਨੇ ਜਿਹੜਾ ਚੋਰੀ ਦਾ ਸਮਾਨ ਰਿਕਵਰ ਕਰ ਲਿਆ। ਟੋਟਲ ਰਿਕਵਰੀ ਸਾਡੇ ਕੋਲ ਹੈਗੀ ਹੈ, ਇੱਕ ਗੋਲਡ ਚੇਨ ਹੈ ਲੋਕਟ ਸਮੇਤ, ਇੱਕ ਗੋਲਡ ਬ੍ਰੈਸਲੇਟ ਹੈ, ਇੱਕ ਡਾਇਮੰਡ ਨੈਕਲਸ ਸੈੱਟ ਹੈ, 6 ਡਾਇਮੰਡ ਰਿੰਗਸ ਨੇ, 3 ਗੋਲਡ ਰਿੰਗਸ ਨੇ ਤੇ 3 ਜੋੜੇ ਗੋਲਡ ਦੇ ਟੌਪਸ ਨੇ ਜੀ। ਤੇ ਬਾਕੀ ਹਲੇ ਹਾਂਜੀ,
ਕੋਈ ਨਕਦੀ ਵਗੈਰਾ ਵੀ ਸੀ? ਨਕਦੀ ਵਗੈਰਾ ਵੀ ਬਰਾਮਦ ਹੋਈ ਹੈ?
ਨਹੀਂ, ਨਕਦੀ ਕੋਈ ਬਰਾਮਦ ਨਹੀਂ ਹੋਈ ਜੀ। ਨਕਦੀ ਹਲੇ ਉਹਨਾਂ ਨੇ ਵੀ ਸਾਨੂੰ ਚੋਰੀ ਦੱਸਿਆ ਨਹੀਂ ਕਿ ਉਹ ਨਕਦੀ ਹਲੇ ਰਹਿੰਦੀ ਹੈ। ਕੁਛ ਦੋ ਕੁ ਆਈਟਮਸ ਰਹਿੰਦੀਆਂ ਨੇ।
ਸੋਨਾ ਕਿੱਥੇ ਰੱਖਿਆ ਸੀ ਉਹਨੇ?
ਹਾਂਜੀ,
ਕਿੱਥੇ ਰੱਖਿਆ ਸੀ ਸੋਨਾ ਇਹਨਾਂ ਨੇ ਜੀ?
ਸੋਨਾ ਜੀ ਜਿਹੜਾ ਗੁਰਦੀਪ ਸਿੰਘ ਉਹਨਾਂ ਦਾ ਘਰ ਹੈ ਉੱਥੇ ਰਾਜਪੁਰੇ ਸ਼ਹੀਦ ਬਾਬਾ ਦੀਪ ਸਿੰਘ ਕਾਲਜ, ਉੱਥੋਂ ਸਾਰੀਆਂ ਸਾਡੀਆਂ ਟੀਮਾਂ ਲੈ ਕੇ ਉੱਥੋਂ ਰਿਕਵਰ ਕਰਕੇ ਲਿਆ।
ਸਾਰੇ ਬਰਾਮਦ ਹੀ ਹੋ ਗਏ।